ਬਹੁਤ ਦੁੱਖ ਹੁੰਦਾ ਵਾ, ਮੈਂ ਪਿਛਲੇ 2 ਮਹੀਨਿਆਂ ਤੋਂ ਇੱਥੇ ਆ, ਜਦੋਂ ਪੀਲ ਪੁਲਿਸ ਜਾਂ ਸਰੀ ਦੀ ਪੁਲਿਸ ਜਾਂ ਓਨਟਾਰੀਓ ਆਰਸੀਐਮਪੀ ਜਾਂ ਇੱਥੋਂ ਦੀਆਂ ਪੁਲਿਸ ਆਰਗੇਨਾਈਜੇਸ਼ਨਸ ਜਦੋਂ ਫਿਗਰ ਸਟੈਟਿਸਟਿਕਸ ਰਿਲੀਜ਼ ਕਰਦੀਆਂ ਜਾਂ ਫੋਟੋ ਰਿਲੀਜ਼ ਕਰਦੀਆਂ ਵੀ ਅਸੀਂ ਆ 15 ਬੰਦੇ ਫੜ ਲਏ, ਉਹਦੇ ਚੋਂ ਕਈਆਂ ਨੇ ਦਸਤਾਰ ਪਾਈ ਹੁੰਦੀ ਆ, ਕਈਆਂ ਦੇ ਨਾਂ ਦੇ ਨਾਲ ਸਿੰਘ ਲਿਖਿਆ ਹੁੰਦਾ। ਬਹੁਤ ਦੁੱਖ ਹੁੰਦਾ, ਆਪਣੇ ਭੈਣ ਭਰਾ ਵਾ, but this is the situation that there is and we have all battling this. ਮੇਰਾ ਖਿਆਲ ਹੈ ਕਿ ਜਿੰਨਾ ਚਿਰ ਤੱਕ ਇਸ ਮਸਲੇ ਨੂੰ ਆਪਾਂ ਹੱਲ ਨਾ ਕੀਤਾ, unless some of these gangs are neutralized, won over, they are made to surrender, we all feel safe, there is a danger ਵੀ ਜਿਵੇਂ ਆ ਪਿਛਲੇ 10-15 ਸਾਲ ਜਿਵੇਂ ਪ੍ਰੋਲੀਫਰੇਟ ਹੋਏ ਆ, ਹੌਲੀ ਹੌਲੀ ਇਹ ਨੈਕਸਸ ਬਣ ਸਕਦਾ ਵਾ ਮੈਕਸੀਕੋ ਜਾਂ ਜਿਹੜੇ ਸੈਂਟਰਲ ਅਮਰੀਕਾ ਦੇ ਜਿਹੜੇ ਕਾਰਟਲਸ ਹੈ, ਡਰੱਗ ਔਰ ਜਿਹੜੇ ਆਰਮਸ ਦੇ ਕਾਰਟਲਸ ਹੈ। ਔਰ ਹੁਣ ਆਲਰੇਡੀ ਮੈਨੂੰ ਲੱਗ ਰਿਹਾ ਵਾ ਵੀ ਹੌਲੀ ਹੌਲੀ ਇਸ ਪਾਸੇ ਨੂੰ ਗੱਲ ਜਾ ਰਹੀ ਹੈ।